ਹੁਣ ਤੱਕ ਤੁਸੀਂ ਇਨਸਾਨਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਛੋਟੀਆਂ ਵੱਡੀਆਂ ਚੋਰੀਆਂ ਕਰਦੇ ਤਾਂ ਬਹੁਤ ਦੇਖਿਆ ਹੋਣਾ ਏ, ਪਰ ਹੁਣ ਕੀੜੀਆਂ ਵੀ ਕਰਨ ਲੱਗੀਆਂ ਚੋਰੀ। ਦਰਅਸਲ ਜਦੋਂ ਇੱਕ ਔਰਤ ਕਮਰੇ ਵਿੱਚ ਝਾੜੂ ਲਗਾ ਰਹੀ ਸੀ ਤਾਂ ਉਸਨੇ ਦੇਖਿਆ ਕਿ ਕੀੜੀਆਂ ਕੁਝ ਚੱਕ ਕੇ ਲਿਜਾ ਰਹੀਆਂ ਨੇ, ਪਰ ਜਦੋਂ ਉਸਨੇ ਧਿਆਨ ਨਾਲ ਦੇਖਿਆ ਤਾਂ ਇਹ ਇੱਕ ਸੋਨੇ ਦਾ ਕੋਕਾ ਸੀ, ਜਿਸ ਨੂੰ ਕਿ ਔਰਤ ਕਾਫੀ ਦਿਨਾਂ ਤੋਂ ਲੱਭ ਰਹੀ ਸੀ। ਕੀੜੀਆਂ ਨੂੰ ਕੋਕਾ ਲਿਜਾਂਦੇ ਦੇਖ ਉਸਨੇ ਮੋਬਾਈਲ ਚੱਕ ਕੇ ਮੌਕੇ ਤੇ ਇਸ ਦੀ ਵੀਡੀਓ ਬਣਾ ਲਈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੋ ਕੀੜੀਆਂ ਕਿੰਨੀ ਜੱਦੋ-ਜਹਿਦ ਨਾਲ ਕੋਕੇ ਨੂੰ ਖਿੱਚ ਰਹੀਆਂ ਨੇ। ਸੋ ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਭਾਈ ਤਿਉਹਾਰਾਂ ਦੇ ਦਿਨ ਚੱਲਦੇ ਨੇ, kidiyan ਨੇ ਵੀ ਹਾਰ ਸ਼ਿੰਗਾਰ ਕਰਨਾ ਏ, ਅਤੇ ਕੋਈ ਕਹਿ ਰਿਹਾ ਹੈ ਕਿ ਹੁਣ ਕੀੜੀਆਂ ਨੂੰ ਵੀ ਪਤਾ ਏ ਕਿ ਸੋਨਾ ਕਿੰਨਾ ਮਹਿੰਗਾ ਹੋ ਗਿਆ। ਸੋ ਹੁਣ ਤਾਂ ਇਹ ਨਹੀਂ ਪਤਾ ਕਿ ਕੌਣ ਕਿੱਥੋਂ ਕੀ ਲੈ ਜਾਵੇ, ਕਿਉਂਕਿ ਇਨਸਾਨਾਂ ਦੀ ਚੋਰੀ ਤੋਂ ਤਾਂ ਬਚਿਆ ਜਾ ਸਕਦਾ ਏ, ਪਰ ਕੀੜੀਆਂ ਦੀ ਚੋਰੀ ਤੋਂ ਕੌਣ ਬਚਾਏਗਾ? ਕਿਉਂਕਿ ਇਹਨਾਂ ਨੇ ਕਿਹੜਾ ਕੋਈ ਦਰਵਾਜ਼ਾ ਖੋਲ੍ਹ ਕੇ ਜਾਂ ਤੋੜ ਕੇ ਅੰਦਰ ਆਉਣਾ ਏ, ਇਹ ਤਾਂ ਕੋਈ ਛੋਟੀ ਜਿਹੀ ਮੋਰੀ ਵਿੱਚੋਂ ਵੀ ਲੰਘ ਜਾਂਦੀਆਂ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।